ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੋਟੀਆਂ ਕਲਾਂ, ਤਹਿਸੀਲ ਤੇ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਮੋਗਾ ਲੱਗਦਾ ਹੈ। ਤਲਵੰਡੀ ਭਾਈ ਦੇ ਬਿਲਕੁਲ ਨੇੜੇ ਪਿੰਡ ਆ ਦੋਸਤੋ ਚੋਟੀਆਂ। ਕਾਲਗੀਏ ਵਾਲਾ ਪਿੰਡ ਥੋੜੀ ਦੂਰੀ ਤੇ ਆ, ਮੇਸਰੀ ਸੰਧੂਆਂ ਪਿੰਡ ਬਿਲਕੁਲ ਲਾਗੇ ਆ। ਤੇ ਤਲਵੰਡੀ ਭਾਈ ਦੀ ਵੀ ਦੂਰੀ ਹੈ ਜਿਹੜੀ ਦੋਸਤੋ, ਜਿਹੜੇ ਵੀਰ ਕੋਈ ਨਵੇਂ ਆਪਣੇ ਨਾਲ ਜੁੜੇ ਆ ਉਹਨਾਂ ਨੂੰ ਜ਼ਰੂਰ ਦੱਸ ਦਿੰਦੇ ਆ ਵੀ ਕੋਈ ਦੋ ਕੁ ਕਿਲੋਮੀਟਰ ਦੀ ਦੂਰੀ ਤਲਵੰਡੀ ਭਾਈ ਸ਼ਹਿਰ ਦੀ ਹੈਗੀ ਆ, ਠੀਕ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਚੋਟੀਆਂ ਕਲਾਂ ਕਰਨੀ ਹੈਗੀ ਹੈ ਜੀ। ਬਾਈ ਮਨਜਿੰਦਰ ਸਿੰਘ ਦੇ ਕੋਲੇ ਆਏ ਦੋਸਤੋ, ਤੇ ਪਸ਼ੂ ਅੱਜ ਤੁਹਾਨੂੰ ਚਾਰ ਤੋਂ ਪੰਜ ਨਗ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚ ਕੋਈ niliravi ਦੇ ਨਗੀਨੇ ਵੀ ਤੁਹਾਨੂੰ ਵੇਖਣ ਦੇ ਵਿੱਚ ਮਿਲਣਗੇ, ਠੀਕ ਆ। ਝੋਟੀਆਂ ਬਿਲਕੁਲ ਸਾਰੇ ਪਸ਼ੂ ਜਿੰਨੇ ਵੀ ਆ, ਮੱਝਾਂ ਤਿੰਨ ਹੋਣਗੀਆਂ, ਤਿੰਨੇ ਸੂਈਆਂ ਸਵਾਈਆਂ, ਤਿੰਨਾਂ ਮਗਰ ਕੱਟੀਆਂ। ਸੋ ਪੂਰੀ ਡਿਟੇਲ ਜਿਹੜੀ ਆ ਬਾਈ ਦੇ ਨਾਲ ਆਪਾਂ ਗੱਲਬਾਤ ਕਰ ਲਾਂਗੇ, ਠੀਕ ਆ ਜੀ। ਤੇ ਪਸ਼ੂ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਜਿਹੜੇ ਦੋਸਤੋ ਚੰਗੇ ਆ, ਪਰ ਨਰਕ ਪਰਖਾ ਤਸੱਲੀ ਉਹ ਆਪਦਾ ਪਹਿਲੇ ਧਿਆਨ ਰੱਖ ਲਿਓ, ਠੀਕ ਹੈ ਜੀ। ਤਸੱਲੀ ਕਰ ਲਿਓ ਦੋ ਡੰਗ ਚਵਾਈ ਕਰਕੇ ਸੂਏ ਸੂਏ ਪਸ਼ੂ ਦੀ। ਅੱਜ ਛੇ ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਠੀਕ ਹੈ। ਮਾਰਨਿੰਗ ਦਾ ਟਾਈਮ ਹੈਗਾ ਸਵੇਰ ਸਾਢੇ ਕੁ ਨੌ ਵਜੇ ਦਾ, ਨੌ ਸਾਢੇ ਨੌ ਵਜੇ। ਤੇ ਗੱਲਬਾਤ ਆਪਾਂ ਕਰਦੇ ਹਾਂ ਬਾਈ ਮਨਜਿੰਦਰ ਦੇ ਨਾਲ। ਆਜੋ ਜੀ। ਸਭ ਤੋਂ ਪਹਿਲਾਂ ਵੀਰ ਮਨਜਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ। ਇਹ ਉਹ ਵੀਰ ਆ ਗਿਆ ਵੀ ਜਿਹੜਾ ਕਹਿੰਦਾ ਵੀ ਪੰਜ ਲਾਉ ਪੰਜਾਹ ਲਾਓ, ਹੈਂ, ਤੇ ਕੋਈ ਗੁੱਸੇ ਗਿਲੇ ਵਾਲੀ ਗੱਲ ਨਹੀਂ।
ਪੰਜਾਹ ਲਾਓ। ਹਾਂਜੀ ਹਾਂਜੀ, ਬਹੁਤ ਵਧੀਆ, ਕਿਰਪਾ ਜੀ ਬਾਬੇ।
ਹੋਰ ਮਨਜਿੰਦਰ ਬਾਈ ਕੀ ਹਾਲ ਚਾਲ, ਤੇ ਕਿੱਥੇ ਰਹਿ ਗਏ ਜੀ ਵਾਹਵਾ ਚਿਰ ਦੇ?
ਬਾਈ ਮਾਲ ਯਾਰ ਇੱਥੇ ਹੀ ਨਾ ਲੋਕਲ ਹੀ ਵਾਧੂ ਵਿਕੀ ਜਾਂਦਾ।
ਹਾਂ, ਲੇਖੀ ਵਿਕੀ।
ਹਾਂ, ਸਾਡੇ ਮਾਲ ਬਾਹਰੋਂ ਗਾਹਕ ਆ ਜਾਂਦਾ ਵਾ ਜਾਂਦਾ, ਡੇਲੀ ਮਾਲ ਦਾ ਡੇਲੀ ਲਲਬਰਾਤ ਹੁੰਦੀ ਹੈ।
ਅੱਛਾ, ਚਲੋ ਬਹੁਤ ਬਹੁਤ ਵਧੀਆ ਗੱਲ ਆ, ਤੇ ਕੰਮ ਚੱਲਦਾ ਰਹਿਣਾ ਚਾਹੀਦਾ ਹੈ।
ਹਾਂਜੀ ਹਾਂ, ਬਹੁਤ ਵਧੀਆ। ਹਾਂਜੀ ਹਾਂਜੀ।
ਤੇ ਮਨਜਿੰਦਰ, ਅੱਜ ਪਸ਼ੂ ਕਿੰਨੇ ਪਕਾਊ ਆਪਣੇ ਕੋਲ?
ਅੱਜ ਹੈਗੀਆਂ ਜੀ ਚਾਰ ਮੱਝਾਂ ਵਾਂ ਤੇ ਇੱਕ ਗਾਂ, ਪੰਜ ਜੀ।
ਪੰਜ ਨੇ, ਤੇ ਹੈ ਸਾਰੇ ਸੂਏ ਸੂਏ ਹੈ।
ਹਾਂਜੀ, ਸਾਰੇ ਸੂਏ ਸੂਏ ਜੀ।
ਠੀਕ ਆ ਜੀ। ਤੇ ਦੁੱਧ ਤੇ ਚੱਲਦਾ ਕੋਈ ਬੋਲੇ ਵਾਲਾ ਵੀ ਹੈਗਾ?
ਇੱਕ ਝੋਟੀ ਬੋਲੇ ਵਾਲੀ, ਬਾਕੀ ਸਾਰੇ ਦੁੱਧ ਤੇ ਜੀ।
ਠੀਕ ਆ ਜੀ। ਚਲੋ ਆਜੋ ਨਾਲ ਦੀ ਨਾਲ ਸ਼ੁਰੂਆਤ ਕਰੀਏ। ਤੇ ਆਹ ਬਈ ਆਪਣੇ ਕੋਲ niliravi ਦੀ ਆਹ ਝੋਟੀ ਆ ਚੌਕੀ ਹੈ,
ਹਾਂਜੀ, ਮੂੰਹ
ਦੋਂਦੀ ਹੈ, ਚੌਕ ਤੇ ਹਜੇ ਦੰਦ ਬਰਾਬਰ ਨਹੀਂ ਕੀਤੇ, ਬਰਾਬਰ ਨਹੀਂ ਚੱਕੇ ਗਏ।
ਬਰਾਬਰ ਨਹੀਂ ਕਿਤੇ ਦੋਂਦੀ ਹੁਣ। ਹਾਂਜੀ
ਤੇ ਦੋਂਦੀ ਦੋਸਤੋ ਤੁਸੀਂ ਮੰਨ ਸਕਦੇ ਜੀ, ਠੀਕ ਹੈ। ਚੌਕ ਦੇ ਦੰਦ ਨਹੀਂ ਹਜੇ ਬਰਾਬਰ ਕੀਤੇ ਗਏ। ਬਾਕੀ ਆ ਤੁਸੀਂ ਵੀਡੀਓ ਦੇ ਵਿੱਚ ਦੇਖ ਲਿਓ ਤਸੱਲੀ ਦੀ ਆ, ਠੀਕ ਹੈ ਜੀ। ਅੱਛਾ ਮਨਜਿੰਦਰ ਬਾਈ, ਝੋਟੀ niliravi ਦੀ ਆਪਣੇ ਕੋਲ ਤੇ ਸੂਆ ਪਹਿਲੇ ਸੂਈ ਆ, ਤੇ ਕਿੰਨੇ ਕੁ ਦਿਨ ਹੋ ਗਏ ਆ?
ਹਾਂਜੀ, ਪਹਿਲਾ ਸੂਆ ਜੀ। ਬਾਈ ਸੂਈ ਨੂੰ ਪੰਦਰਾਂ ਦਿਨ ਹੋ ਗਏ ਨੇ, ਚੌਦਾਂ ਪੰਦਰਾਂ ਦਿਨ।
ਹਾਂ
ਮਗਰ ਕੱਟੀ ਆ, ਮਾਲਕਾਂ ਨੇ ਅੱਠ ਕਿਲੋ ਦੁੱਧ ਦੱਸਿਆ ਸੀਗਾ ਜੀ, ਤੇ ਪਰ ਤੁਸੀਂ ਮੇਰੇ ਘਰੇ ਆ ਕੇ ਥੋੜ੍ਹੇ ਪੱਠੇ ਡੱਕੇ ਘੱਟ ਖਾਦੇ ਆ, ਹੁਣ ਛੇ ਸਾਢੇ ਛੇ ਕਿਲੋ ਦੀ ਐਵਰੇਜ ਪੂਰੀ ਆ।
ਹਾਂ ਹਾਂ, ਛੇ ਸਾਢੇ ਛੇ ਕਿਲੋ
ਹਾਂ, ਐ ਵਾ ਕਹਿੰਦੇ ਦਸ ਕਿਲੋ ਨੌ ਕਿਲੋ ਨਹੀਂ, ਉਹਨਾਂ ਨੇ ਅੱਠ ਕਿਲੋ ਕਿਹਾ ਸੀਗਾ, ਅੱਠ ਕਿਲੋ ਚੋਇਆ ਸੀਗਾ।
ਦਿਨ ਕਿੰਨੇ? ਹਾਂ ਹਾਂ
ਮੇਰੇ ਘਰੇ ਆ ਕੇ ਥੋੜ੍ਹੇ ਪੱਠੇ ਡੱਕੇ, ਉਹ ਚਾਰ ਤੇ ਲੱਗੀ ਸੀਗੀ ਉਹਨਾਂ ਦੇ ਘਰੇ, ਤੇ ਇੱਕ ਹਾਂ ਵੀਰ ਘਰ ਦੀ ਉਹਨਾਂ ਦੀ ਸੰਭੀ ਭਰੀ ਸੀਗੀ ਝੋਟੀ।
ਹਾਂ, ਠੀਕ ਆ। ਬੇਲ ਬੂਲ ਬੜੀ ਹੈ ਝੋਟੀ ਹੈ, ਠੀਕ ਆ। ਬੇਲ ਬੂਲ ਜਿਹੜੀ ਦੋਸਤੋ ਚੰਗੀ ਹੈ। ਤੇ ਆਹ ਮਗਰ ਕੱਟੀ, ਇਹ ਮਗਰ ਕੱਟੀ ਹੈ ਜੀ, ਆਹ ਵੇਖੋ, ਠੀਕ ਆ।
ਹਾਂਜੀ, ਇਹ ਮਗਰ ਕੱਟੀ ਹੈ।
ਤੇ ਕਿੰਨੇ ਦਸ ਬਾਰਾਂ ਕੁ ਦਿਨ ਦਾ ਦੱਸਿਆ ਸੂਆ ਕਿ ਪੰਦਰਾਂ ਕੁ ਦਿਨ ਦਾ ਤੁਸੀਂ ਮੰਨ ਲਓ, ਠੀਕ ਹੈ ਜੀ।
ਹਾਂ, ਦਸ ਬਾਰਾਂ ਪੰਦਰਾਂ ਦਿਨ ਮੰਨ ਲਓ ਜੀ। ਹਾਂਜੀ,
ਤੇ ਝੋਟੀ ਆ niliravi ਦੀ ਆ, ਤੇ ਦੁੱਧ ਦੋਸਤੋ ਕੋਈ ਅੱਠ ਕੁ ਕਿਲੋ ਸੀਗਾ ਫਿਲਹਾਲ। ਹੁਣ ਵੀਰਾਂ ਦਾ ਵੀ ਪੱਠਾ ਡੱਕਾ ਅੱਗੇ ਨਾ ਓਪਰੀ ਥਾਂ ਕਰ ਜਾਂਦਾ ਪਸ਼ੂ ਵੀ ਪੱਠੇ ਡੱਕੇ ਨਹੀਂ ਚੱਕਿਆ ਗਿਆ, ਠੀਕ ਆ। ਇਸ ਕਰਕੇ ਹੁਣ ਛੇ ਕੁ ਕਿਲੋ ਦੁੱਧ ਜਿਹੜਾ ਹਾਜ਼ਰ ਆ।
ਮੈਂ ਦੋ ਦਿਨ
ਖੋਲੋ ਜੀ, ਤੋੜ ਕੇ ਦਿਖਾਈਏ। ਤੇ ਕੱਦ ਕਾਠ ਦੀ ਬਹੁਤ ਸੋਹਣੀ ਹੈ, ਠੀਕ ਹੈ ਜੀ। ਵੇਲ ਪਹਿਲਾਂ ਜੇਕਰ ਕਰਤਾ, ਵੇਲ ਵੇਖੋ, ਵੇਲ ਦੀ ਕਾਫੀ ਸੋਹਣੀ।
ਤੇ ਥਣ ਥੁਣ ਵੀ ਪੂਰਾ ਆਹ ਵੇਖੋ ਜੀ, ਮੁੱਠੀ ਥਣ ਆ, ਇੱਕੋ ਜਿਹੇ ਥਣ।
ਚੁਆਈ ਚੁਈ ਤਾਂ ਬਹੁਤ ਜ਼ਿਆਦਾ ਚੰਗੀ ਹੈ ਜੀ।
ਹੂੰ। ਅੱਛਾ, ਦੁੱਧ ਜਿੰਨਾ ਆਪਾਂ ਕਹਿ ਰਹੇ ਹੁਣ ਛੇ ਛੇ ਮੌਜੂਦ।
ਬਾਈ ਇੰਨਾ ਠੰਡਾ ਦੁੱਧ ਆ ਜੀ, ਚਲੋ ਆਨਲਾਈਨ ਮੰਗਾ ਲਓ, ਗਾਰੰਟੀ ਹੋਊਗੀ ਇਹ ਚੀਜ਼ ਦਾ।
ਠੀਕ ਹੈ, ਲਓ ਜੀ।
ਠੀਕ ਆ, ਪਰ ਉਹਨਾਂ ਦੇ ਘਰੇ ਅੱਠ ਸੀਗਾ ਜੀ, ਮੇਰੇ ਕੋਲ ਆ ਕੇ ਥੋੜਾ ਟੁੱਟੀ ਆ ਚਲੋ ਜ਼ਰੂਰ।
ਹਾਂ, ਠੀਕ ਹੈ ਜੀ। ਸੋ ਬਾਕੀ ਬਾਡੀ ਬਣਤਰ ਬਹੁਤ ਸੋਹਣੀ ਹੈ, ਠੀਕ ਹੈ ਜੀ, ਗੁੰਦਮੇ ਸਰੀਰ ਦੀ ਆ।
ਬਹੁਤ ਸੋਹਣੀ ਉਹਨਾਂ ਦੀ ਰੱਖੀ ਵੀ ਸ਼ੌਂਕ ਨਾਲ ਸੀ, ਗੱਡੀ ਆ ਚੜਾਉਣ ਕਹਿੰਦੇ ਡੰਡਾ ਨਹੀਂ ਮਾਰ ਦਿੰਦੇ ਸੀ ਇਹਦੇ, ਉਹ ਕਹਿੰਦੇ ਡੰਡਾ ਨਹੀਂ ਮਾਰਨਾ ਸੀ ਤੇ ਐਂ ਲੈ ਕੇ ਜਾਓ।
ਹਾਂ, ਨਹੀਂ ਨਹੀਂ, ਝੋਟੀ ਪੂਰੀ ਰੀਝ ਨਾਲ ਪਾਲੀ ਹੈ ਕਿਸੇ ਵੀਰ ਨੇ ਅੱਗੋਂ, ਤੇ ਬਹੁਤ ਸੋਹਣੀ ਹੈ, ਠੀਕ ਹੈ ਜੀ।
ਹਾਂਜੀ ਲੈ ਜਾ ਬਾਈ,
ਇੱਕ ਬਿਲਕੁਲ ਨਵੀਂ ਝੋਟੀ ਆ ਤੇ ਦੰਦਾਂ ਦੇ ਵਿੱਚ ਆ ਵੀ ਇਹ ਨਹੀਂ ਹੈਗਾ ਕੋਈ ਛਿੱਗੀ ਆ, ਚੌਕ ਦੇ ਦੰਦ ਹਜੇ ਬਰਾਬਰ ਨਹੀਂ, ਠੀਕ ਹੈ ਜੀ, ਕੀਤੇ ਹੈਗੇ, ਹਾਫ ਵੀ ਨਹੀਂ ਆਏਗੇ ਹਜੇ ਬਿਲਕੁਲ, ਠੀਕ ਹੈ ਜੀ, ਦੋਂਦੀ ਤੁਸੀਂ ਮੰਨ ਸਕਦੇ ਜੀ।
ਟਾਈਟ ਕਰ ਲਓ
ਤੇ ਆਹ ਝੋਟੀ ਆ ਪਹਿਲੇ ਨੰਬਰ ਵਾਲੀ, ਤੇ ਮਗਰ ਇਹਦੇ ਕੱਟੀ ਆ, ਇੱਕ ਵਾਰੀ ਫਿਰ ਧਿਆਨ ਤੁਹਾਨੂੰ ਲਿਆ ਦਿੰਦੇ ਆ। ਤੇ ਮਨਜਿੰਦਰ, ਕੀ ਮੁੱਲ ਇਸ ਝੋਟੀ ਦਾ ਵੀਰ ਕਰਦਾ?
ਬਾਈ। ਮੁੱਲ ਆਪਾਂ ਸਾਰੇ ਜਾਇਜ਼ ਹੀ ਕਰਨੇ ਜੀ।
ਆਹੋ, ਲੈਣ ਦੇਣ ਵਾਲੀ ਗੱਲ ਹੀ ਹੋਊਗੀ।
ਹਾਂ, ਇਹਦਾ ਮੁੱਲ ਸਤਾਹਠ ਹਜ਼ਾਰ ਆ, ਦੇ ਦਾਂਗੇ ਛਿਆਹਠ ਦੀ ਜੀ।
ਛਿਆਹਠ ਹਜ਼ਾਰ ਦੀ।
ਹਾਂ, ਬਾਕੀ ਮਾਨਤਨ ਬੰਦਾ ਮੰਗਾਉਂਦਾ ਵੇਖ ਕੇ ਕਰ ਦਾਂਗੇ, ਜ਼ਰੂਰ ਕਰਦਾ, ਬਾਹਲਾ ਨਹੀਂ ਕੋਈ ਧਾੜਾ ਨਹੀਂ ਆਪਣਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਛਿਆਹਠ ਹਜ਼ਾਰ ਦੇ ਵੀਰ ਕਹਿੰਦਾ ਵੀ ਕਰ ਦਾਂਗੇ, ਠੀਕ ਹੈ ਜੀ। ਹਾਂ ਨਾ, ਬਾਕੀ ਉਹਦੇ 'ਚੋਂ ਵੀ ਮਾਨਤਾ ਨਾ ਭਰਾਵੋ ਹੋ ਜਾਊਗਾ, ਠੀਕ ਆ, ਕੋਈ ਬਾਹਲੀ ਵੱਡੀ ਗੱਲ ਨਹੀਂ, ਹੋ ਜਾਊਗਾ ਜਿੰਨੀ ਵੀ ਕੋਈ ਗੁੰਜਾਇਸ਼ ਹੋਈ ਘਰ ਆਇਆਂ ਦਾ, ਠੀਕ ਹੈ। ਬਾਕੀ ਕੱਟ ਕੁੱਟ ਬਹੁਤ ਜ਼ਿਆਦਾ ਸੋਹਣਾ, ਟੇਢੇ ਕੱਟ ਦੀ ਆਹ ਝੋਟੀ ਹੈ ਜੀ, ਆਹ ਦੇਖੋ, ਠੀਕ ਆ। ਇਸ ਤੋਂ ਬਾਅਦ ਜਿਹੜੀ ਅਗਲੀ ਤੁਹਾਨੂੰ ਅਗਲੀ ਮੱਝ ਦਿਖਾਉਣੇ ਆ। ਤੇ ਮਨਜਿੰਦਰ ਸਿੰਘ, ਇਹ ਸੂਆ ਕਿੰਨਵਾਂ ਸੂਈ ਆ?
ਬਾਈ ਮਾਲਕਾਂ ਨੇ ਤਾਂ ਪਹਿਲਾ ਸੂਆ ਦੱਸਿਆ ਜੀ, ਤੇ ਆਪਾਂ ਭਲਾ ਨੂੰ ਅੱਠਵਾਂ ਮੰਨ ਲਈਏ ਤੇ ਭਲਾ ਪੰਜਵਾਂ ਮੰਨ ਲਈਏ ਜੀ।
ਆ ਹੂੰ
ਠੀਕ ਹੈ, ਹੈ ਝੋਟੀਆਂ 'ਚ ਹੀ ਆ, ਪਹਿਲਾ ਦੂਜਾ ਸੂਆ ਹੀ ਆ ਜੀ।
ਹਾਂ, ਠੀਕ ਆ, ਦੂਜੇ ਕੁ ਸੂਏ ਕਹਿੰਦਾ, ਠੀਕ ਆ।
ਹਾਂ, ਪਹਿਲਾ ਦੂਜਾ ਸੂਆ ਖੋਲਿਆ ਜੀ।
ਸਿੰਘ ਬੇਸ਼ੱਕ ਖੁੱਲੇ ਆ, ਇਹੋ ਸਿੰਘ ਗੋਲ ਹੁੰਦੇ ਤੇ ਚਲੋ ਹਰ ਇੱਕ ਨੇ ਦੂਜਾ ਸੂਬਾ ਮੰਨਣਾ ਸੀ, ਪਰ ਸਿੰਘਾਂ ਦੀ ਬਣਤਰ ਵਿਖਾ ਲਾ ਵਿਖਾ ਦਿੰਦੀ ਵੀ ਤੀਜਾ ਸੂਬਾ, ਠੀਕ ਆ।
ਹਾਂ, ਤੀਜਾ ਸੂਆ। ਹਾਂਜੀ ਹਾਂ,
ਤੇ ਸੂਆ ਤੁਸੀਂ ਆਪਦੇ ਸਮਝਣਾ ਮੰਨ ਲਿਓ। ਤੇ ਮਨਜਿੰਦਰ, ਦਿਨ ਇਹਨੂੰ ਕਿੰਨੇ ਹੋ ਗਏ ਸੂਈ ਨੂੰ?
ਸੂਈ ਨੇ ਇਹਨੂੰ ਹੋ ਗਏ ਨੇ ਪੰਦਰਾਂ ਦਿਨ ਜੀ, ਸੋਲਾਂ ਦਿਨ।
ਪੰਦਰਾਂ।
ਹਾਂ, ਇਹ ਮਗਰ niliravi ਜੀ ਲੋਹੀ ਕੱਟੀ ਹੈ ਜੀ, ਲੋਹੀ ਕੱਟੀ ਆ।
ਲੋਹੀ ਕੱਟੀ। ਹਾਂ,
ਦੁੱਧ ਥੱਲੇ ਹੋਊਗਾ ਦਸ ਕਿਲੋ, ਪਰ ਆਪਾਂ ਨੌ ਕਿਲੋ ਦੱਸ ਕੇ ਦੇਵਾਂਗੇ ਜੀ। ਹਾਂ, ਠੰਡਾ ਤਿਆਰ ਲੀਟਰਾਂ ਵਾਲਾ।
ਠੀਕ ਹੈ ਜੀ, ਠੀਕ ਆ।
ਹਾਂਜੀ
ਲਓ ਜੀ, ਤੇ ਪੰਦਰਾਂ ਕੁ ਦਿਨ ਦਾ ਇਹਨੂੰ ਸਮਾਂ ਹੋ ਗਿਆ ਹਨਾ, ਤੇ ਦਸ ਕੁ ਕਿਲੋ ਦੁੱਧ ਵੈਸੇ, ਪਰ ਨੌ ਕਿਲੋ ਕੋਈ ਮੰਨ ਕੇ ਵੀਰ ਸੌਦਾ ਕਰ ਲਏ, ਠੀਕ ਆ।
ਹਾਂ, ਉਹ ਕੱਟੀ ਬੈਠੀ
ਤੇ ਲੋਹੀ ਨਸਲ ਦੀ ਆਹ ਮਗਰ ਕੱਟੀ ਹੈ ਜੀ, ਠੀਕ ਆ। ਆਹ niliravi ਦੇ ਵਿੱਚ ਹੀ ਮਗਰ ਕੱਟੀ ਪੈਂਦੀ ਹੈ। ਆਹ ਬੱਚਾ ਦੇਖ ਲਓ। ਦੂਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਮੱਝ ਦਿਖਾ ਰਹੇ ਆ, ਦੂਜੇ ਦੂਜਾ ਨੰਬਰ ਆ।
ਇੰਨੀ ਕੀ ਹੋ ਗਈ ਯਾਰ ਯਾਰ
ਲਗਨ ਖੋਲੋ ਇਹਨੂੰ ਵੀ, ਠੀਕ ਆ।
ਤੇ ਵੱਡੀ ਆ ਝੋਟੀ, ਇਹ ਨਾ ਆਪਣੇ ਘਰ ਦੀ ਝੋਟੀ, ਘਰ ਦੀ ਵਾਹੀ ਆ, ਤੇ ਇਹਨੇ ਵੇਚੀ ਨਹੀਂ ਇਸ ਤਰ੍ਹਾਂ ਵੀ ਆਪਦੇ ਆਪ ਨੂੰ ਦਿੱਤਾ
ਤੇ ਸੂਆ ਦੂਜਾ ਦੋਸਤੋ, ਬਾਕੀ ਨੌ ਕਿਲੋ ਮੰਨ ਕੇ ਤੁਸੀਂ ਜਿਹੜੀ ਗੱਲਬਾਤ ਕਰਿਓ, ਸੌਦਾ ਕਰਿਓ, ਠੀਕ ਆ ਜੀ। ਦਸ ਕਿਲੋ ਘਰ ਦਾ ਦੁੱਧ ਹੋਊਗਾ, ਨੌ ਕਿਲੋ ਚਵਾਈ ਕਰ ਸਕਦੇ ਜੀ। ਆਹ ਲਓ ਜੀ,
ਆ ਘਰੇ ਆ, ਘਰ ਦੀ ਝੋਟੀ ਆ,
ਠੀਕ ਹੈ ਜੀ।
ਪੰਮੀ ਪੰਮੀ ਬਹੁਤ ਆ, ਤੇ ਕੋਈ ਪ੍ਰੋਬਲਮ ਹੈ ਨਹੀਂ, ਮਾੜੀ ਮੋਟੀ ਕਰਦੀ ਪਰ ਬਾਹਲੀ ਜ਼ਿਆਦਾ ਨਹੀਂ, ਰਾਤ ਹੋਈ ਆ ਇਹਦੀ ਯਾਰ।
ਤੇ ਹਾਈਟ ਬੇਸ਼ੱਕ ਮੀਡੀਅਮ ਤੁਸੀਂ ਕਾਊਂਟ ਕਰ ਲਿਓ, ਠੀਕ ਹੈ ਜੀ। ਹਾਈਟ ਮੀਡੀਅਮ ਆ ਤੇ ਚਾਰੇ ਪੈਰ ਧੋਤੇ ਆ, ਮੱਥਾ ਮੁੱਥਾ ਬੱਲਾ।
ਹੁਣ ਨਾ ਜੇ ਜੇ ਨਿਕਲੀ ਜੇਰ ਕਰਵਾ ਦਿੱਤੀ ਬਈ।
ਸੋ ਫੰਕਸ਼ਨ ਜਿਹੜੇ ਥੋੜ੍ਹੇ ਬਹੁਤੇ ਆਪਾਂ ਕਹਿ ਲਈਏ ਵੀ niliravi ਦੇ ਵਿੱਚ ਆ ਜਾਂਦੇ ਆ, ਜਿਵੇਂ ਗ੍ਰੇਡਡ ਗ੍ਰੇਡਡ ਵੀ ਕਹਿ ਸਕਦੇ ਹਾਂ ਆਪਾਂ।
ਉਹ ਯਾਰ ਮੈਂ ਕਿਹਾ ਮੁੜ ਕੇ ਬਾਹਲਾ ਟਾਈਮ ਨਾ ਲੰਘ ਜੇ, ਤੇ ਰਾਤ ਨੌ ਦਸ ਵਜੇ ਦੀ।
ਤੇ ਸਾਰ ਸੂਰ ਤੇ ਨਿਸ਼ਾਨ ਪ੍ਰੋਪਰ, ਚਾਰੇ ਪੈਰ ਧੋਤੇ, ਸਾਰ ਤੇ ਨਿਸ਼ਾਨ ਚ ਬਹੁਤੇ ਵੀਰ ਡਿਮਾਂਡ ਵੀ ਕਰਦੇ ਆ, ਠੀਕ ਆ।
ਅੱਛਾ ਹਾਂ, ਤਾਂ ਹੀ ਮੈਂ ਕਹਿੰਦਾ ਮੁੜ ਕੇ ਦੁੱਧ ਨੂੰ ਪਤਾ ਨਹੀਂ ਚੱਲੇ ਕਿ ਨਾ ਚੱਲੇ, ਤੁਹਾਡੀ ਮਾਲਕ ਦੇ ਦੁੱਧ।
ਤੇ ਨੌ ਕਿਲੋ ਦੀ ਚਵਾਈ ਹੈ ਦੋਸਤੋ ਜਿਹੜੀ ਹਾਜ਼ਰ, ਉਹ ਦੋ ਡੰਗ ਚਵਾਈ ਕਰਕੇ ਤੁਸੀਂ ਤਸੱਲੀ ਕਰ ਲਿਓ, ਠੀਕ ਆ। ਸੋ ਬਾਕੀ ਆਹ ਥਣ ਲੇਵਾ ਜੀ, ਆਹ ਥਣ ਭਾਂਡਾ ਜੀ, ਠੀਕ ਆ। ਅੱਛਾ ਮਨਜਿੰਦਰ, ਹੁਣ ਨੌ ਕਿਲੋ ਜਿਹੜਾ ਆਪਾਂ ਚਵਾ ਦੇਣਾ ਘਰੇ ਨਾ, ਤੇ ਕੀ ਮੁੱਲ ਰਹੂਗਾ ਇਹਦਾ?
ਹਾਂ, ਠੰਡਾ ਦੁੱਧ ਹੈਗਾ ਜੀ ਇਹਨਾਂ। ਇਹਦਾ ਜਾਇਜ਼ ਹੈ ਜੀ ਸਤਵੰਜਾ ਹਜ਼ਾਰ ਰੁਪਈਆ।
ਸਤਵੰਜਾ।
ਹਾਂ, ਛਪੰਜਾ ਜੀ ਦੇ ਦਾਂਗੇ, ਹੋਰ ਕਰ ਦਾਂਗੇ ਮਾਨਤਾਨ, ਕੋਈ ਗੱਲ ਨਹੀਂ।
ਠੀਕ ਹੈ ਜੀ।
ਆਏਗਾ। ਹਾਂ, ਚੰਗੀ ਹੈ ਝੋਟੀ ਆ, ਝੋਟੀ ਅੰਗ ਹੈ ਨਵੀਂ ਆ, ਚਵਾਈ ਚ ਵੀ ਬਹੁਤ ਜ਼ਿਆਦਾ ਚੰਗੀ ਆ।
ਹੂੰ ਹੂੰ
ਪੰਜ ਲੱਖ ਵਾਲੀ ਮੱਝ ਨੂੰ ਚਵਾਈ ਇਹੋ ਜਿਹੀ ਨਹੀਂ ਲੱਗੀ ਜਿੰਨੀ ਇਹਨੂੰ ਬੋਲੀ ਆ।
ਅੱਛਾ, ਤੇ ਧਾਰਾ ਧਾਰਾ ਬਿਲਕੁਲ ਐ ਬਰਾਬਰ।
ਚਵਾਈ ਸਾਰੇ ਪਸ਼ੂਆਂ ਦੀ ਬੋਲੀ ਹੈ। ਮੈਂ ਕਹਿੰਦਾ ਇੱਕੋ ਹੀ ਹੈ ਜੀ, ਕੋਈ ਇੱਕ ਧਾਰ ਦਾ ਨਾ ਫਰਕ ਹੋਊਗਾ।
ਠੀਕ ਆ ਜੀ।
ਹਾਂਜੀ,
ਬਾਕੀ ਛਪੰਜਾ ਹਜ਼ਾਰ ਦੇ ਵਿੱਚੋਂ ਵੀ ਜਿਹੜਾ ਦੋਸਤੋ ਮਾਨਤਾਨ ਹੋ ਜਾਊਗਾ, ਠੀਕ ਆ। ਤੇ ਜਿੰਨੀ ਵੀ ਕੋਈ ਗੁੰਜਾਇਸ਼ ਹੋਈ ਮਾਨਤਾਨ ਹੋ ਜਾਊਗਾ। ਇਸ ਤੋਂ ਪਹਿਲਾਂ ਤਸੱਲੀ ਕਰ ਲਿਓ, ਆਣ ਕੇ ਆਪਦੀ ਚੀਜ਼ ਸਿਲੈਕਟ ਕਰ ਲਿਓ, ਠੀਕ ਆ। ਆਹ ਮੱਝ ਦੋਸਤੋ ਤੁਹਾਨੂੰ ਦੂਜੇ ਨੰਬਰ ਤੇ ਦਿਖਾਤੀ ਆ, ਤੇ ਇਹਦੇ ਮਗਰ ਵੀ ਕੱਟੀ ਕੱਟੀ ਵੀ ਤੁਹਾਨੂੰ ਬੱਚਾ ਵੀ ਨਾਲ ਦਿਖਾਤਾ। ਆਹ ਤੀਜੇ ਨੰਬਰ ਤੇ ਇੱਕ ਹੋਰ ਆ ਨੀਲੀ ਦੇ ਪੱਖ ਦੀ ਇੱਕ ਹੋਰ ਮੱਝ ਆ ਗਈ ਹੈ, ਠੀਕ ਆ ਜੀ।
ਤਿੰਨ ਜੀ, ਤਿੰਨ।
ਤੇ ਇਹ ਤਿਲ ਆ ਜੀ ਇੱਕ ਥਣੋਂ, ਇੱਕ ਥਣੋਂ ਤਿਲ ਆ, ਤਾਂ ਥਣ ਵੀ ਜਿਹੜਾ ਆਪਾਂ ਨੋਟ ਕਰਾ ਦਿੰਦੇ ਹਾਂ ਤੁਹਾਨੂੰ।
ਹਾਂਜੀ, ਇੱਕ ਤਾਂ
ਆ ਉਲਟ ਬਹਿਣੀ ਵਾਲਾ ਮਗਰਲਾ ਥਣ ਹੋਊਗਾ ਜੀ। ਆਹ ਵੇਖੋ ਜੀ, ਉਲਟ ਬਹਿਣੀ ਵਾਲਾ ਜਿਹੜਾ ਛੋਟਾ ਥਣ ਵਿਖਾ ਰਹੀ ਆ, ਇਸ ਥਣੋਂ ਤਿਲ ਆ, ਤਿੰਨੇ ਥਣ ਬਾਕੀ ਚੱਲਦੇ ਆ। ਬਾਕੀ ਆਪਾਂ ਸੂਆ ਪੁੱਛ ਲੈਂਦੇ ਆ, ਟਾਈਮ ਪੁੱਛ ਲੈਂਦੇ ਆ ਬਾਈ ਤੋਂ ਕਿੰਨਾ ਟਾਈਮ ਜਿਹੜਾ ਹੋ ਗਿਆ ਸੀ, ਠੀਕ ਹੈ ਜੀ। ਆਹ ਥਣ ਲੇਵਾ ਹੈਗਾ, ਠੀਕ ਹੈ। ਤੇ ਮਨਜਿੰਦਰ, ਇਹਨੂੰ ਟਾਈਮ ਕਿੰਨਾ ਹੋ ਗਿਆ ਸੂਈ ਨੂੰ?
ਬਈ ਇਹਨੂੰ ਤਾਂ ਇਹ ਨੌ ਦਸ ਦਿਨ ਹੀ ਹੋਏ ਸੂਈ ਨੂੰ।
ਨੌ ਦਸ ਦਿਨ।
ਹਾਂ, ਨੌ ਦਸ ਦਿਨ। ਇਹ ਜਿਹੜੇ ਪਸ਼ੂ ਦੋਨੇ ਆਏ ਆ, ਬੰਦੇ ਦੀ ਜਮਾਂ ਹੀ ਸੇਵਾ ਹੈ ਨਹੀਂ ਸੀ।
ਹੂੰ
ਆਹ ਦੂਜੀ ਖੁੱਲੇ ਸਿੰਗਾਂ ਵਾਲੀ ਵੀ ਦੇ ਝੋਟੀ, ਜਮਾਂ ਹੀ ਘਟ ਗਿਆ ਸੇਵਾ ਵਾਲੀ ਦੇ ਘਰੋਂ ਜਮਾਂ ਹੀ।
ਹਾਂ, ਅੱਛਾ ਜੀ, ਹਾਂ
ਦੁੱਧ ਵਧਣੀ ਆ ਇਹ ਥੱਲੇ ਦੁੱਧ ਹੋਊਗਾ ਅੱਠ, ਆਪਾਂ ਸੱਤ ਕਹਿ ਕੇ ਦੇਵਾਂਗੇ ਜੀ।
ਠੀਕ ਆ।
ਸੱਤ ਕਿਲੋ ਦੁੱਧ ਆ ਤਿੰਨ ਥਣਾਂ 'ਚ, ਠੰਡਾ ਦੁੱਧ ਤਿਆਰ ਹੈ ਜੀ।
ਸੱਤ ਕਿਲੋ ਹੁਣ ਮੌਜੂਦ ਆ, ਦਸ ਦਸਾਂ ਬਾਰਾਂ ਦਿਨਾਂ ਦੀ ਸੂਈ ਹੈ, ਤੇ ਆਪ ਸੂਆ ਤੀਜਾ ਚੌਥੇ ਦੇ ਨੇੜੇ ਤੇੜੇ ਹੋਊਗੀ, ਹਨਾ।
ਹਾਂ, ਮਸਾਂ ਹੀ ਦਸ ਬਾਰਾਂ ਦਿਨ ਮਗਰ ਕੱਟੀ ਹੈ ਜੀ। ਹੋਊਗੀ ਬਈ, ਨਹੀਂ ਵਾਧੂ ਹੀ ਹੋ ਸਕਦੀ ਆ।
ਠੀਕ ਆ, ਵੱਧ ਵੀ ਹੋ ਸਕਦੀ ਆ। ਸੂਆ ਦੋਸਤੋ ਆਪਦੀ ਸਮਝ ਨਾਲ ਮੰਨ ਲਓ, ਬਾਕੀ ਮੌਕੇ ਤੇ ਹਾਜ਼ਰ ਦੁੱਧ ਜਿਹੜਾ ਉਹਦੀ ਨਰਕ ਪਰਖ ਜ਼ਰੂਰ ਕਰ ਲਿਓ, ਠੀਕ ਆ। ਤੇ ਰੇਟ ਪੜਤਾ ਵੀ ਉਸ ਹਿਸਾਬ ਨਾਲ ਕੀਤਾ ਜਾਊਗਾ, ਇਹ ਨਹੀਂ ਹੋਊਗਾ ਵੀ ਚੌਥੇ ਤੀਜੇ ਸੂਏ ਦੇ ਵਿੱਚ ਆ ਪਸ਼ੂ ਤੇ ਪਹਿਲਾਂ ਦੂਜੇ ਝੋਟੀ ਦਾ ਮੁੱਲ ਆ। ਤੇ ਮੁੱਲ ਪਹਿਲਾਂ ਵੀ ਤੁਹਾਨੂੰ ਦੋ ਮੱਝਾਂ ਝੋਟੀਆਂ ਦੇ ਦਿਖਾਤੇ ਆ ਜਾਇਜ਼ ਜੈਨੂਅਨ ਨੇ, ਉਸ ਤੋਂ ਪਹਿਲਾਂ ਜਿਹੜੀ ਆਪਣੀ ਤਸੱਲੀ ਤੁਸੀਂ ਕਰਨੀ, ਠੀਕ ਆ। ਆਹ ਫੇਸ ਕੁਆਲਿਟੀ ਜੇ ਨੀਲੀ ਪੱਖ ਦੇ ਵਿੱਚ ਆ, ਤੇ ਦੁੱਧ ਛੇ ਸੱਤ ਕਿਲੋ ਹੋਣਾ,
ਸੱਤ ਕਿਲੋ ਦੁੱਧ ਹੈਗਾ ਜੀ, ਅੱਠ ਕਿਲੋ ਦਾ ਦਿਖਾਵਾ ਹੋਊਗਾ, ਸੱਤ ਕਿਲੋ ਮੰਨ ਕੇ ਚਲੋ।
ਸੱਤ ਕਿਲੋ, ਠੀਕ ਹੈ ਜੀ।
ਹਾਂਜੀ, ਮੈਂ ਕਹਿੰਦਾ ਬਾਕੀ ਦਾ ਜਮਾ ਓਕੇ, ਭੋਲੀ ਧਾਰ ਜੀ।
ਤਿੰਨੇ ਥਣ ਬਾਕੀ ਚੱਲਦੇ, ਭੂਰ ਛੱਟਾ ਕਿਸੇ ਚੋਂ, ਠੀਕ ਹੈ। ਮਨਜਿੰਦਰ, ਬੱਚਾ ਇਹਦਾ ਮਗਰ
ਆਹ ਕੱਟੀ ਹੈ ਜੀ।
ਆਹ ਮਗਰ ਕੱਟੀ ਹੈ ਜੀ, ਠੀਕ ਹੈ। ਆਹ ਦੇਖੋ ਜੀ, ਆਹ ਮਗਰ ਕੱਟੀ ਹੈ। ਤਿੰਨ ਮੱਝਾਂ ਦੋਸਤੋ, ਤਿੰਨਾਂ ਮਗਰ ਕੱਟੀਆਂ ਨੇ, ਬਿਲਕੁਲ ਤਾਜ਼ੀਆਂ ਸੂਈਆਂ ਦੇ ਵਿੱਚ ਹੀ ਤੁਸੀਂ ਮੰਨ ਸਕਦੇ ਹੋ, ਕਿਉਂਕਿ ਦਸਾਂ ਬਾਰਾਂ ਪੰਦਰਾਂ ਚੌਦਾਂ ਦਿਨਾਂ ਦੀ ਜਿਹੜਾ ਦਿਨ ਹੋਏ ਆ ਸੂਈਆਂ ਨੂੰ, ਠੀਕ ਹੈ। ਤੇ ਆਹ ਬਹਿਣੀ ਵਾਲੇ ਪਾਸੇ ਥਣ ਤੁਹਾਨੂੰ ਵੇਖ ਲਓ, ਉਲਟ ਬਹਿਣੀ ਵਾਲੇ ਪਾਸੇ ਤੁਹਾਨੂੰ ਮਗਰਲਾ ਥਣ ਆਪਾਂ ਨੋਟ ਕਰਾਤਾ ਇਸ ਮੱਝ ਦਾ ਕਿ ਜਿਸ ਥਣ ਨੂੰ ਇਹ ਤਿਲ ਆ, ਠੀਕ ਹੈ। ਲਿਆਓ ਜੀ ਲਖਨ ਸਿੰਘ, ਖੋਲੋ ਇਹਨੂੰ ਵੀ,
ਕੋਈ ਨਹੀਂ,
ਠੀਕ ਹੈ। ਤੇ ਨਾਲ ਦੀ ਨਾਲ ਮਨਜਿੰਦਰ ਰੇਟ ਕੀ ਰਹੂਗਾ ਇਹਦਾ, ਮੁੱਲ ਕੀ ਕਰੋਗੇ?
ਇਹਦਾ ਪੰਜਾਹ ਹਜ਼ਾਰ ਰੁਪਏ ਜੀ।
ਪੰਜਾਹ ਹਜ਼ਾਰ।
ਹਾਂ, ਪੰਜਾਹ ਹਜ਼ਾਰ ਮਾਨਤਾਨ ਕਰ ਦਾਂਗੇ, ਕੋਈ ਗੱਲ।
ਲਓ ਜੀ,
ਦੁੱਧ ਮੱਝ ਕਰ ਦੂਗੀ ਦਸ ਕਿਲੋ ਜੀ ਵੀ।
ਅੱਠ ਨੌ ਦਸ ਕਿਲੋ ਚਵਾਈ ਜਾਊਗੀ।
ਹਾਂ, ਦਸ ਕਿਲੋ ਦੁੱਧ ਕਰ ਦੂਗੀ।
ਅੱਛਾ ਲਓ ਜੀ,
ਸੇਵਾ ਸੁਵਾ ਬੰਦਾ ਜਮਾ ਹੀ ਹੈ ਨਹੀਂ ਸੀਗੀ।
ਠੀਕ ਹੈ ਜੀ। ਸੋ ਮੱਝ ਦੋਸਤੋ ਚੰਗੀ ਹੈ, ਠੀਕ ਆ। ਕੱਦ ਕਾਠ ਦੀ ਗੱਲ ਕਰੀਏ ਤੇ ਵੱਡੀ ਕੱਦ ਕਾਠੀ ਆ, ਠੀਕ ਆ, ਵੱਡੀਆਂ ਮੱਝਾਂ ਦੇ ਵਿੱਚ ਪੈਂਦੀ ਆ। ਤੇ ਇੱਕੋ ਇੱਕ ਜਿਹੜੀ ਗੱਲ ਹੈਗੀ ਸੀ ਉਹ ਦੱਸ ਦਿੱਤੀ ਹੈ ਵੀ ਇੱਕ ਥਣੋਂ ਜਿਹੜੀ ਤਿਲ ਆ, ਠੀਕ ਆ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਸਿੰਗਾਂ ਸੁੰਗਾਂ ਦੀ ਵਧੀਆ, ਮਗਰ ਹੈ ਜੀ ਕੱਟੀ ਆ, ਠੀਕ ਆ। ਆਹ ਲਓ ਜੀ, ਤੇ ਮੁੱਲ ਪੰਜਾਹ ਹਜ਼ਾਰ ਆ, ਲੈਣ ਦੇਣ ਵਾਲੀ ਗੱਲ ਜਿਹੜੀ ਆ ਦੋਸਤੋ ਪੰਜਾਹ ਹਜ਼ਾਰ ਆ। ਉਹਦੇ ਚੋਂ ਕੋਈ ਮਾਨਤਾਨ ਹਰ ਇੱਕ ਪਸ਼ੂ ਦੇ ਵਿੱਚੋਂ ਕੀਤਾ ਜਾਊਗਾ, ਕੋਈ ਇੱਕ ਪਸ਼ੂ ਦੇ ਵਿੱਚੋਂ ਕਹਿਣ ਵਾਲੀ ਗੱਲ ਨਹੀਂ ਗੀ। ਜੋ ਵੀ ਵਿੱਚੋਂ ਬਣਦਾ ਸਰਦਾ ਹੋਇਆ ਜ਼ਰੂਰ ਕੀਤਾ ਜਾਊਗਾ ਜੀ, ਠੀਕ ਹੈ, ਠੀਕ ਹੈ। ਤੇ ਮਨਜਿੰਦਰ ਆਓ ਅਗਲੇ ਪਾਸੇ ਕਿਹੜਾ ਪਸ਼ੂ ਆਪਣੇ ਕੋਲ?
ਮੈਂ ਗਾਂ ਕੋਲ ਪਹਿਲਾਂ ਕਿ ਮੱਝ ਪਾਉਣੀ।
ਆ ਜਿਹੜਾ ਮਰਜ਼ੀ ਮੱਝ ਦਿਖਾ ਦਈਏ ਜੀ।
ਇਹ ਪਹਿਲਾ ਸੂਆ ਸੂਈ ਆ ਜੀ ਕੱਟੀ, ਪਹਿਲਾ ਸੂਆ ਸੂਈ ਆ, ਮੂੰਹੋਂ ਦੰਦੋਂ ਵੀ ਛਿੱਗੀ ਮਾਹੀ ਹੋਊਗੀ, ਥੋੜੀ ਜਿਹੀ ਵੱਡੀ ਹੋ ਕੇ ਬਣੀ ਆ।
ਅੱਛਾ ਜੀ, ਹਾਂ ਠੀਕ, ਪੱਕ ਕੇ ਹੂੰ
ਮਗਰ ਕੱਟੀ ਆ, ਕੱਲ ਦੀ ਸੂਈ ਆ ਤੇ ਥੋੜੀ ਜਿਹੀ ਔਲ ਕਰਦੀ ਆ, ਪਹਿਲਾਂ ਦੱਸ ਦਿੰਦੇ ਆਪਾਂ।
ਬੱਚਾ ਪਾਉਂਦੀ ਆ ਥੱਲੇ।
ਬੱਚਾ ਪਾਉਂਦੀ ਆ, ਮੂਹਰੇ ਖੜਨਾ ਪੈਂਦਾ, ਚੋਣ ਲੱਗੀ ਥੋੜੀ ਜਿਹੀ ਔਲ ਮੰਨਦੀ ਹੈ।
ਕਿੰਨੇ ਦਿਨ ਦੱਸਿਆ ਸੂਈ ਨੂੰ?
ਹਜੇ ਕੱਲ ਸੂਈ ਹੈ ਜੀ। ਹਾਂ
ਕੱਲ ਪਹਿਲਾ ਸੂਈ ਸੂਆ ਆਇਆ ਤੇ ਪੱਕ ਕੇ ਥੋੜੀ ਬਣੀ ਸੂਈ ਹੈ, ਪੱਕ ਕੇ ਬਣੀ ਦੋਸਤੋ, ਫੇਰ ਸੂਈ ਆ, ਠੀਕ ਹੈ।
ਹਾਂ, ਪੱਕੇ ਬਣੀ ਆ। ਦੁੱਧ ਝੋਟੀ ਗਿਆਰਾਂ ਬਾਰਾਂ ਕਿਲੋ ਪਹਿਲੇ ਸੂਏ ਚ ਆਊਗੀ, ਪਰ ਹਜੇ ਪੰਜ ਸੱਤ ਦਿਨ ਹੱਥ ਫੇਰਨਾ ਪੈਣਾ, ਔਲ ਔਲ ਭੰਨਣੀ ਪੈਣੀ ਇਹਦੇ।
ਹੂੰ ਹਾਂ, ਸੂ ਸੂਹ ਦੇ ਵਿੱਚ ਥੋੜਾ ਲੱਪਾ ਜਿਹਾ ਜਿਵੇਂ ਲਾਈ ਖੜੀ ਹੈ।
ਹਾਂ, ਲੱਪਾ ਥੋੜਾ ਜਿਹਾ ਘਰ ਦਾ ਕਰਕੇ ਆ ਜੀ।
ਬਾਕੀ ਆ ਹਾਂ ਆ ਜਿਹੜੀ ਮਗਰ ਇਹਦੇ ਵੀ ਕੱਟੀ ਕੱਟਾ, ਇਹਦੇ ਮਗਰ ਵੀ ਕੱਟੀ ਆ।
ਕੱਟੀ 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 ਬਹੁਤ ਪਾਲੀ ਵੀ ਦੇਖੋ।
ਆਹ ਲਓ ਜੀ, ਮਗਰ ਕੱਟੀ ਆ ਦੋਸਤੋ, ਠੀਕ ਹੈ। ਤੇ ਆਹ ਝੋਟੀ ਤੁਸੀਂ ਵੇਖ ਲਈ ਹੈ ਜੀ, ਠੀਕ ਹੈ। ਵੱਡੇ ਕੱਦ ਕਾਠੀ ਦੀ ਆ, ਸੋ ਜ਼ਰੂਰ ਤੁਸੀਂ ਇਹ ਧਿਆਨ ਰੱਖ ਕੇ ਜਿਹੜਾ ਸੌਦਾ ਕਰਿਓ, ਵੱਡੀ ਹਾਈਟ ਆ। ਤੇ ਇੱਕੋ ਇੱਕ ਜਿਹੜੀ ਗੱਲਬਾਤ ਆ ਵੀ ਬੱਚਾ ਜਿਹੜਾ ਦੋਸਤੋ ਪਾਉਂਦੀ ਆ, ਥੋੜ੍ਹਾ ਜਿਹਾ ਪਸ਼ੂ ਔਲ ਕਰਦਾ ਵੀ ਜਿਵੇਂ ਪਹਿਲਾ ਸੂਆ ਸੂਈ ਆ, ਇਸ ਕਰਕੇ ਕੋਈ ਦੋ ਤਿੰਨ ਦਿਨ ਜਿਹੜਾ ਵੀਰ ਹੱਥ ਭੰਨ ਲਊਗਾ, ਠੀਕ ਆ। ਥੋੜ੍ਹਾ ਜਿਹਾ ਖੇਚਲ ਕਰਨੀ ਪਊਗੀ। ਝੋਟੀ ਬਿਲਕੁਲ ਨਵੀਂ ਪਹਿਲਾ ਸੂਆ ਸੂਈ ਆ, ਸੋ ਖੋਲ ਕੇ ਵੀ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆਪਾਂ, ਠੀਕ ਆ।
ਮੈਂ ਕਿਹਾ ਮੈਂ
ਸਿੰਗੀ ਸੁੰਗੀ ਸੋਹਣੀ ਆ, ਅੱਖਾਂ ਬਿਲਕੁਲ ਬਿੱਲੀਆਂ ਤੁਸੀਂ ਵੇਖ ਰਹੇ ਹੋ, ਠੀਕ ਆ।
ਇੱਥੇ ਦਿਖਾ ਦਿਓ ਥੋੜਾ ਜਿਹਾ, ਐ ਨਾ ਤੋੜ ਦੇਣਾ।
ਤੇ ਇੱਥੋਂ ਆਏ ਲੰਮਾ ਅੰਦਰੇ ਤੋਰਦੇ ਆ ਜੀ ਆਹ। ਤੇ ਬਾਕੀ ਮਨਜਿੰਦਰ ਸਿੰਘ ਜਦੋਂ ਮਤਲਬ ਦੋ ਚੌਂ ਦਿਨਾਂ ਤੱਕ ਸੈੱਟ ਵੀ ਹੋ ਗਈ ਤੇ ਫਿਰ ਵੀ ਚਲੋ ਤੁਸੀਂ ਉਹ ਹਿਸਾਬ ਨਾਲ ਵੀ ਦੇਖ ਲਿਓ।
ਹਾਂਜੀ ਹਾਂ, ਉਹ ਉਹ ਹਿਸਾਬ ਨਾਲ। ਹਾਂ, ਇਹਦਾ ਮੁੱਲ ਵੀ ਆਪਾਂ ਫੋਨ ਤੇ ਕਰਾਂਗੇ ਉਸ ਹਿਸਾਬ ਨਾਲ ਨਾ, ਅਜੇ ਕੋਈ ਕਹਿੰਦੀ ਕਹਿੰਦੀ ਨਹੀਂ, ਦੱਸ ਦੇ
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤੇ ਮੁੱਲ ਵੀ ਇਹਦਾ ਦੋਸਤੋ ਫੋਨ ਤੇ ਆ, ਕਿਉਂਕਿ ਹੋ ਸਕਦਾ ਵੀ ਦੋ ਦਿਨ ਤਿੰਨ ਦਿਨ ਪਸ਼ੂ ਬਿਲਕੁਲ ਸੈੱਟ ਕਰਕੇ ਫਿਰ ਵੇਚਿਆ ਜਾਵੇ, ਠੀਕ ਆ। ਤੇ ਬਾਕੀ ਜਿਹੜਾ ਵੀਰ ਅੱਜ ਖਰੀਦਣਾ ਚਾਹੁੰਦਾ, ਲੈ ਕੇ ਜਾਣਾ ਚਾਹੁੰਦਾ, ਥੋੜ੍ਹੀ ਜਿਹੀ ਖੇਚਲ ਕਰਨੀ, ਖਿਡਾਰੀ ਵੀਰ ਆ ਕੋਈ ਖੇਚਲ ਕਰ ਲੂਗਾ, ਠੀਕ ਆ ਜੀ। ਉਹ ਤੁਸੀਂ ਆ ਵੇਖ ਲਓ, ਥੋੜ੍ਹਾ ਅੱਗੇ ਘੁਮਾ ਲਿਓ, ਉਹ ਤੁਸੀਂ ਅੱਜ ਵੀ ਹੱਥ ਪਾ ਸਕਦੇ ਜੀ, ਠੀਕ ਹੈ ਜੀ। ਆਹ ਦੇਖੋ,
ਲਿਆ
ਲਿਆਓ ਜੀ।
ਕੈਟ ਜੀ ਕਰਕੇ ਬੰਨ ਦੂਜੀ ਝੋਟੀ ਨਾਲ ਬੰਨਾਂਗੇ।
ਅੱਛਾ ਮਨਜਿੰਦਰ, ਵੈਸੇ ਚਵਾਈ ਚ ਵੀ ਚੰਗੀ ਹੈ?
ਬਹੁਤ ਚੰਗੀ ਹੈ ਚਵਾਈ, ਚਵਾਈ ਪੋਲੀ ਆ ਸਾਰੇ ਨਗਰ ਦੀ।
ਹਾਂ ਹਾਂ ਠੀਕ ਹੈ।
ਹਾਂ, ਧਾਰ ਬਹੁਤ ਪੋਲੀ ਆ।
ਤੇ ਵੈਸੇ ਮੁੱਲ ਤਾਂ ਫੋਨ ਤੇ ਹੋ ਜੂ।
ਮੁੱਲ ਫੋਨ ਤੇ ਹੋਊਗਾ ਜੀ।
ਠੀਕ ਹੈ ਜੀ,
ਹਾਂ, ਆਈ ਗਈ ਦੱਸ ਦਿੰਦੇ ਸੱਤਰ ਹਜ਼ਾਰ ਰੁਪਏ ਦੀ ਲਈ, ਇਕਹੱਤਰ ਚ ਪੈਂਦੀ, ਨਫੇ ਨਾਲ ਦੇਵਾਂਗੇ ਜੀ।
ਠੀਕ ਹੈ,
ਠੀਕ ਆ, ਜੇ ਕੋਈ ਐਂ ਲੈ ਲੂ ਤਾਂ ਵੀ ਠੀਕ ਆ, ਨਹੀਂ ਟਿਕਾ ਕੇ ਦੇ ਦਾਂਗੇ।
ਠੀਕ ਹੈ ਜੀ।
ਹਾਂ
ਸੋ ਦੋਸਤੋ ਬਿਲਕੁਲ ਵੀਰਾਂ ਦਾ ਵੀ ਟਿਕਾ ਕੇ ਦੇ ਦਾਂਗੇ ਵੀ ਗਾਂਹ ਕਿਸੇ ਵੀਰ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਇਸ ਕਰਕੇ ਦੋ ਦਿਨ ਲੱਗ ਜਾਣ, ਤਿੰਨ ਦਿਨ ਲੱਗ ਜਾਣ। ਬਾਕੀ ਜਿਹੜਾ ਵੀਰ ਅੱਗੇ ਥੋੜ੍ਹਾ ਜਿਹਾ ਤੁਹਾਨੂੰ ਮੈਂ ਪਹਿਲਾਂ ਗੱਲ ਦੱਸੀ ਵੀ ਜਿਹੜਾ ਕਾਰੀਗਰ ਹੈਗਾ ਕਿਸੇ ਤਰ੍ਹਾਂ ਦੀ ਕੋਈ ਪਰਵਾਹ ਨਹੀਂ ਸਮਝਦਾ, ਠੀਕ ਹੈ ਜੀ, ਥੋੜ੍ਹਾ ਜਿਹਾ ਖੇਚਲ ਕਰ ਲੂਗਾ ਦੋ ਚਾਰ ਦਿਨ, ਉਹ ਤੁਸੀਂ ਅੱਜ ਵੀ ਖਰੀਦ ਸਕਦੇ ਜੀ। ਰੇਟ ਵੀਰ ਨੇ ਆਈ ਗਈ ਤੁਹਾਨੂੰ ਦੱਸਤੀ ਹੈ, ਬਾਕੀ ਨਫਾ ਉੱਤੇ ਜੋ ਦੋਸਤੋ ਬਣਦਾ ਸਰਦਾ ਉਹ ਲੈ ਕੇ ਜਿਹੜੀ ਇਹ ਦਿੱਤੀ ਜਾਊਗੀ। ਤੇ ਇਸ ਤੋਂ ਬਾਅਦ ਇੱਕ ਤੁਹਾਨੂੰ ਵਹਿੜ ਦਿਖਾ ਦਿੰਦੇ ਆ।
ਆ ਵੈੜ ਵੀ ਬਿਲਕੁਲ ਤਾਜ਼ੀ ਆ ਗਈ ਨਾ, ਇਹ ਤੇ ਮਗਰ ਵੱਛੀ।
ਹਾਂਜੀ, ਚਾਹੇ ਬੱਚੀ ਦੇ ਮਗਰ। ਹਾਂਜੀ,
ਮਨਜਿੰਦਰ ਸਿੰਘ, ਅੱਜ ਸਾਰੀਆਂ ਵੱਛੀਆਂ ਤੇ ਜਾਂ ਕੱਟੀਆਂ ਕਰਤੀਆਂ, ਕੁਦਰਤੀ ਗੱਲ ਹੀ ਆ।
ਮੈਂ ਪਤਾ ਨਹੀਂ ਕੀ ਚੱਕਰ ਆ, ਘਰੇ ਮਾਂ ਝੋਟੀ ਸੂਈ ਆ ਪਹਿਲਾਂ, ਉਹ ਵੀ ਕੱਟੀ ਦਿੱਤੀ ਉਹਨੇ ਵੀ।
ਨਹੀਂ, ਕੁਦਰਤੀ ਗੱਲ ਹੀ ਆ। ਪੰਜ ਛੇ ਪਸ਼ੂ ਆਪਾਂ ਪੰਜ ਪੰਜ ਪਸ਼ੂ ਦਿਖਾ ਦੇ, ਜਾਂ ਕੱਟੀਆਂ ਤੇ ਜਾਂ ਵੱਛੀ ਹੈ।
ਕੁਦਰਤੀ ਗੱਲ ਆ, ਸਹੀ ਗੱਲ ਆ। ਹਾਂ, ਬੱਚੀਆਂ, ਹਾਂਜੀ।
ਲਓ ਜੀ, ਤੇ ਆਹ ਮਗਰ ਬੱਛੀ ਹੈ ਦੋਸਤੋ ਇਸ ਵੈੜ ਦੇ, ਤੇ ਵੈੜ ਦੂਜਾ ਸੂਆ ਹੋਊ ਆਪ, ਦੂਜੇ ਵੀ ਹੋ ਸਕਦੀ ਹੈ ਤੇ ਤੀਜੇ ਵੀ ਹੋ ਸਕਦੀ ਹੈ।
ਦੂਜਾ ਤੀਜਾ ਸੂਆ ਹੋਊਗੀ ਜੀ, ਤੀਜੇ ਵੀ ਸਰ।
ਤੇ ਦਿਨ ਕਿੰਨੇ ਕੁ ਦੀ ਸੂਈ ਹੈ?
ਦਿਨ ਇਹਨੂੰ ਨੌ ਦਿਨ ਹੋ ਗਏ ਸੂਈ ਨੂੰ, ਦਸ ਜੀ।
ਹੂੰ ਹਾਂ
ਵੱਛੀ ਮਗਰ ਆ, ਦੁੱਧ ਇਹ ਕਰ ਗਈ ਚੌਦਾਂ ਕਿਲੋ ਉਹਨਾਂ ਦੇ ਘਰੇ।
ਆਹ
ਠੀਕ ਆ, ਮੈਨੂੰ ਉਹਨੇ ਦੱਸਿਆ ਨਹੀਂ, ਥੋੜੀ ਆਈ ਵੇਟ ਚਾਰ ਤੋਂ ਟੁੱਟ ਗਈ ਸੀ ਮੇਰੇ ਕੋਲ ਆ ਕੇ।
ਹਾਂ ਹਾਂ
ਹੁਣ ਇਸ ਟਾਈਮ ਹੋ ਗਿਆ ਨੌ ਦਸ ਕਿਲੋ, ਨੌ ਕਿਲੋ ਮੰਨ ਕੇ ਚੱਲੋ ਜੀ।
ਹੁਣ ਫਿਰ ਫਿਰ ਨੌ ਦਸ ਹੋ ਗਿਆ, ਠੀਕ ਆ।
ਹਾਂ
ਬਾਕੀ ਕੱਦ ਕਾਠ ਜਿਹੜਾ ਵੱਡੀ ਆ, ਫੁੱਲ ਕੱਦ ਕਾਠ ਦੀ ਆ।
ਹਾਂ
ਤੇ ਦਸ ਕੀ ਦਿਨ ਹੋਏ ਤੇ ਨੌ ਨੌ ਦਸ ਕਿਲੋ ਦੁੱਧ।
ਹਾਂ, ਨੌ ਦਸ ਦਿਨ ਹੋ ਗਏ। ਹਾਂਜੀ, ਲੈ ਦੋ ਇੱਧਰ ਨੂੰ ਤੋਰ ਬਾਬੂ ਜੀ।
ਲਓ ਜੀ, ਖੁੱਲ ਗਏ, ਠੀਕ ਆ। ਤੇ ਵੈੜ ਜਿਹੜੇ ਵੀਰ ਨੇ ਖਰੀਦਣੀ ਆ ਦੋਸਤੋ, ਰੇਟ ਪੜਤਾ ਵੀ ਪੁੱਛ ਲਾਂਗੇ ਮਨਜਿੰਦਰ ਤੋਂ। ਮਨਜਿੰਦਰ, ਕੀ ਮੁੱਲ ਕੀ ਕਰੇਗਾ
ਬਾਈ ਇਹਦਾ ਜਾਇਜ਼ ਦਾ ਲੈਣ ਦੇਣ ਹੀ ਹੈ ਜੀ ਬੱਤੀ ਹਜ਼ਾਰ ਰੁਪਈਆ।
ਲੈਣ ਦੇਣ ਹੈ?
ਹਾਂ, ਮਾਨਤਾਨ ਹੋ ਜਾਊਗਾ।
ਲਓ ਜੀ, ਤੇ ਬੱਚੇ ਪਾ ਕੇ ਫੇਰ ਹੀ ਪਸਮਾ ਹੁੰਦਾ ਨਾ ਛੱਡ ਕੇ।
ਹਾਂ, ਬੱਚਾ ਪਾ ਕੇ ਜੀ। ਹਾਂ, ਬੱਚਾ ਆਪਣੇ ਕੋਲ ਸੂੰਦੀ ਦੀ ਜੇਰ ਪੈਂਦੀ, ਸਾਰੀ ਵੀਡੀਓ ਹੈਗੀ ਉਹਦੀ।
ਲਓ ਜੀ, ਸੂਣ ਤੋਂ ਲੈ ਕੇ ਦੋਸਤੋ ਜੇਰ ਪਈ ਹੈ ਪ੍ਰੋਪਰ, ਉਹਦੀ ਵੀਡੀਓ ਪ੍ਰੋਪਰ ਮਿਲ ਜੂਗੀ। ਗਾਂ ਵੈੜ ਇਹੋ ਤੁਹਾਨੂੰ ਮਿਲੂਗੀ ਉਸ ਵੀਡੀਓ ਦੇ ਵਿੱਚ। ਉਹ ਜਿਸ ਵੀਰ ਨੇ ਖਰੀਦਣੀ ਆਪਦੀ ਤਸੱਲੀ ਆ ਉਹ ਪਹਿਲਾਂ ਕਰ ਸਕਦਾ, ਠੀਕ ਆ। ਮਗਰ ਇਹਦੇ ਵੱਛੀ ਆ ਤੇ ਨੌ ਦਸ ਕਿਲੋ ਦੁੱਧ ਹੁਣ ਮੌਜੂਦ ਆ, ਕਿਉਂਕਿ ਕਈ ਵਾਰ ਪਸ਼ੂ ਗਾਉਂ ਕਹਿ ਲਈਏ ਨਾ ਵੀ ਘੱਟ ਸੇਵਾ ਵਾਲੇ ਘਰੋਂ ਆਉਂਦਾ ਪਸ਼ੂ, ਜਾਂ ਸਾਂਭ ਸੰਭਾਲ ਗਾਂ ਅਗਲੇ ਘਰ ਦੀ ਕਈ ਵਾਰ ਨਹੀਂ ਹੁੰਦੀ, ਵੇਚਣ ਦਾ ਕਈ ਵਾਰ ਸੌ ਖਿਆਲ ਹੁੰਦਾ, ਉੱਦਾਂ ਦੀ ਸੇਵਾ ਨਹੀਂ ਹੁੰਦੀ ਗੀ।
ਇੱਧਰ ਘਰ ਬਾਈ ਬੂਥੀ।
ਉਸ ਅਕੋਰਡਿੰਗ ਤੁਸੀਂ ਆ ਦੇਖ ਸਕਦੇ ਜੇ ਵੀ ਹਾਈਟ ਕੱਦ ਉੱਚੀ ਆ, ਵੱਡੇ ਕੱਦ ਕਾਠ ਦੇ ਵਿੱਚ, ਠੀਕ ਆ। ਥੋੜਾ ਲੱਕ ਵਾਲੇ ਪਾਸੇ ਤੋਂ ਢੂਈ ਥੋੜੀ ਤਾਂ ਨੂੰ ਰੱਖਦੀ ਸੀ ਤੇਰੀ।
ਹਾਂ, ਢੂਈ ਚੱਕ ਮਿੰਜੀ ਵਾਲੀ ਆ, ਕਾਠੀ ਜੀ ਵਾਲੀ ਜਿਹਨੂੰ ਕਹਿੰਦੇ ਹੁੰਦੇ, ਉੱਥੇ ਅੰਦਰ ਹੀ ਲੈ ਜਾ ਬਈ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਠੀਕ ਆ। ਤੇ ਮੁੱਲ ਵੀ ਜਿਹੜਾ ਦੋਸਤੋ ਉਸੇ ਹਿਸਾਬ ਨਾਲ ਹੀ ਕੀਤਾ ਬੱਤੀ ਹਜ਼ਾਰ, ਠੀਕ ਆ ਜੀ। ਤੇ ਲੈਣ ਦੇਣ ਵਾਲੀ ਗੱਲਬਾਤ। ਤੇ ਆਹ ਮਗਰ ਵੱਛੀ ਵੇਖ ਸਕਦੇ ਹੋ ਇੱਕ ਵਾਰ ਫੇਰ, ਆਹ ਲਓ, ਠੀਕ ਹੈ, ਆਹ ਦੇਖੋ, ਠੀਕ ਹੈ, ਆਹ ਮਗਰ ਬੱਚਾ, ਠੀਕ ਹੈ। ਤੇ ਮਨਜਿੰਦਰ ਵੀਰੇ, ਪਸ਼ੂ ਅੱਜ ਇਹੋ ਸੀ ਆਪਣੇ ਕੋਲ, ਠੀਕ ਆ, ਪੰਜ ਨਗ ਸੀਗੇ, ਠੀਕ ਹੈ।
ਹਾਂਜੀ, ਇਹੀ ਹੈ ਜੀ, ਪੰਜ ਨਗ ਜੀ।
ਤੇ ਆਉਂਦੇ ਰਹਿੰਦੇ ਆ ਡੇਲੀ ਰੂਟੀਨ 'ਚ ਵੈਸੇ।
ਹਾਂਜੀ, ਹਾਂ, ਪਸ਼ੂ ਡੇਲੀ ਆਉਂਦੇ ਰਹਿੰਦੇ, ਪਸ਼ੂ ਦਾ ਡੇਲੀ ਚਾਰ ਪੰਜ ਆਉਂਦੇ ਜਾਂਦੇ ਰਹਿੰਦੇ ਆ ਜੀ। ਹੁਣ ਕੋਈ ਨਹੀਂ, ਵੀਡੀਓ ਆਪਣੀਆਂ ਰੂਟੀਨ 'ਚ ਆਇਆ ਕਰਨਗੇ, ਡੇਲੀ ਆਇਆ ਕਰਨਗੇ।
ਬਿਲਕੁਲ।
ਪੰਜਾਂ ਚਾਰਾਂ ਦਿਨਾਂ ਮੈਂ ਵੀਡੀਓ ਪਾਇਆ ਕਰਾਂਗੇ, ਜ਼ਰੂਰ ਪਾਵਾਂਗੇ।
ਜਦੋਂ ਗਰਮੀ ਜੀ ਸਟਾਰਟ ਹੋਈ ਸੀ ਉਦੋਂ ਤੁਸੀਂ ਕਹਿ ਨਹੀਂ ਦਿੱਤਾ ਸੀ ਵੀ ਹੁਣ ਨਹੀਂ ਆਪਾਂ ਵੀਡੀਓ ਮਤਲਬ ਥੋੜਾ ਘੱਟ ਪਾਇਆ ਕਰਾਂਗੇ, ਵੈਸੇ ਪਸ਼ੂ ਦਾ ਕਿਤੇ ਨਾ ਕਿਤੇ ਥੋੜਾ ਜਿਹਾ
ਆ ਥੋੜਾ ਜਿਹਾ ਨਾ ਕਿ ਗਾਵਾਂ ਨੇ ਰਗੜੇ ਬਹੁਤ ਲਾਏ ਜੀ, ਕਮ ਸੇ ਕਮ ਤਿੰਨ ਚਾਰ ਲੱਖ ਰੁਪਏ ਗਾਵਾਂ ਨੇ ਲਾਇਆ।
ਹਾਂ ਗਰਮੀ ਬਹੁਤ ਪਈ ਹੈ, ਗਰਮੀ ਬਹੁਤ ਪਈ ਆ।
ਕੋਈ ਤਿਲਕ ਗਈ, ਕੋਈ ਗਰਮੀ 'ਚ ਜੇਰ ਲਹੂ ਮੂਤ ਗਈ, ਕੋਈ ਕਿੱਦਾਂ ਹੋ ਗਈ ਕਿੱਦਾਂ, ਬਹੁਤ ਜ਼ਿਆਦਾ ਗਾਵਾਂ ਨੇ ਨੁਕਸਾਨ ਕੀਤਾ ਐਤਕੀ।
ਵੇਖੋ ਜੀ, ਘਾਟੇ ਵਾਧੇ ਸਾਰੇ ਜਰਨੇ ਪੈਂਦੇ ਆ ਵੇਖੋ ਜੀ, ਹੈਂ।
ਹਾਂ, ਇਹ ਤਾਂ ਗੱਲ ਹੈ, ਇਹ ਗੱਲੋਂ ਮੱਝ ਦਾ ਸ਼ਾਹੀ ਆ ਕੰਮ, ਦੋ ਚਾਰ ਹਜ਼ਾਰ ਇੱਧਰ ਉੱਧਰ ਕਰ ਜਾਂਦੀ ਆ, ਹੈ ਨੀ?
ਤੇ ਬਿਲਕੁਲ ਬਿਲਕੁਲ ਬਿਲਕੁਲ। ਤੇ ਚਲੋ ਬਾਕੀ ਅੱਗੇ ਰੁੱਤ ਵੀ ਠੰਡੀ ਆ, ਵਹਿੜਾ ਲੈਣ ਦੇ ਵਿੱਚ ਕੋਈ ਅੱਗੇ ਹਰਜ ਨਹੀਂ ਰਹਿ ਜਾਣਾ, ਸਾਰਾ ਬਿਲਕੁਲ ਰੁੱਤ ਆ ਗਈ ਹੈ।
ਹਾਂ ਹਾਂ, ਹੁਣ ਗਾਂ ਰੁੱਤ ਆ ਗਈ ਜੀ। ਹਾਂ, ਗਾਂ ਰੁੱਤ ਆ ਗਈ।
ਤੇ ਮਨਜਿੰਦਰ ਬੋਲ ਦਈਏ ਸੰਪਰਕ ਨੰਬਰ ਆਪਣੇ।
ਅਠਾਨਵੇਂ ਇੱਕ ਸੌ ਤਰਤਾਲੀ ਜੀ, ਚਾਲੀ ਚਾਲੀ ਤਿੰਨ।
ਹਾਂਜੀ, ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਮਨਜਿੰਦਰ ਸਿੰਘ ਪਿੰਡ ਚੋਟੀਆਂ ਤੋਂ, ਤੇ ਤਿੰਨ ਤੋਂ ਚਾਰ ਨਗ ਜਿਹੜੇ ਆਪਾਂ ਤੁਹਾਨੂੰ ਮੱਝਾਂ ਦਿਖਾਤੀਆਂ ਨੇ, ਬਿਲਕੁਲ ਤਾਜ਼ੀਆਂ ਸੂਈਆਂ ਨੇ। ਤਸੱਲੀ ਤੁਸੀਂ ਕਰਨੀ ਆ, ਘਰ ਵਿਜ਼ਿਟ ਕਰਕੇ ਦੋ ਟਾਈਮ ਚਵਾਈ ਕਰ ਲਓ, ਚਾਰ ਟਾਈਮ ਕਰ ਲਓ, ਠੀਕ ਹੈ ਜੀ। ਖੁੱਲਾ ਸੱਦਾ, ਕਿਸੇ ਵੀਰ ਨੇ ਵੀ ਸਾਈ ਬਿਆਨਾ ਕਰਕੇ ਤਸੱਲੀ ਕਰਨੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।